ਨਛੱਤਰਪਾਲ ਜੀ।
ਬਹੁਤ ਬਹੁਤ ਧੰਨਵਾਦ ਮਾਨਯੋਗ ਸਪੀਕਰ ਸਾਹਿਬ। ਪੰਜਾਬ ਸਰਕਾਰ ਦੇ ਫਾਈਨਾਂਸ ਡਿਪਾਰਟਮੈਂਟ ਨੇ ਮਿਤੀ ਅਠਾਰਾਂ ਨਵੰਬਰ ਦੋ ਹਜ਼ਾਰ ਬਾਈ ਨੂੰ ਨੈਸ਼ਨਲ ਪੈਨਸ਼ਨ ਸਕੀਮ ਦੀ ਜਗ੍ਹਾ ਓਲਡ ਪੈਨਸ਼ਨ ਸਕੀਮ ਲਾਗੂ ਕਰਨ ਦਾ ਨੋਟੀਫਿਕੇਸ਼ਨ ਜਾਰੀ ਕੀਤਾ। ਇਸ ਦੇ ਬਾਰੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ, ਅਰਵਿੰਦ ਕੇਜਰੀਵਾਲ ਜੀ ਔਰ ਸਮੁੱਚੀ ਸਰਕਾਰ ਨੇ ਇਸ ਨੂੰ ਬਹੁਤ ਵੱਡੇ ਪੱਧਰ ਤੇ ਪ੍ਰਚਾਰਿਆ ਔਰ ਪ੍ਰਸਾਰਿਆ। ਅੱਜ ਲਗਭਗ ਇਹ ਨੋਟੀਫਿਕੇਸ਼ਨ ਲਾਗੂ ਨਹੀਂ ਹੋਇਆ, ਜਿਸ ਦੇ ਨਾਲ ਦੋ ਲੱਖ ਵੀਹ ਹਜ਼ਾਰ ਕਰਮਚਾਰੀ ਪ੍ਰਭਾਵਿਤ ਨੇ। ਮੇਰੀ ਆਪ ਜੀ ਦੇ ਰਾਹੀਂ ਨਿਮਰਤਾ ਸਹਿਤ ਬੇਨਤੀ ਆ ਕਿ ਓਲਡ ਪੈਨਸ਼ਨ ਸਕੀਮ ਲਾਗੂ ਕਰਕੇ ਕਰਮਚਾਰੀਆਂ ਦਾ ਜਨਰਲ ਪ੍ਰੋਵੀਡੈਂਟ ਫੰਡ ਦੇ ਖਾਤੇ ਖੋਲ੍ਹੇ ਜਾਣ, ਤਾਂ ਜੋ ਇਹਨਾਂ ਨੂੰ ਇਸ ਸਕੀਮ ਦਾ ਲਾਭ ਮਿਲ ਸਕੇ। ਤੁਹਾਡਾ ਬਹੁਤ ਬਹੁਤ
ਪਾੜਾ ਸਾਹਿਬ।
Speaker Sahib, thank you. Speaker ਸਾਹਿਬ, ਮੇਰੇ ਤੋਂ ਪਹਿਲਾਂ ਨਛੱਤਰਪਾਲ ਜੀ ਨੇ ਗੱਲ ਕੀਤੀ ਸੀਗੀ ਓਲਡ ਪੈਨਸ਼ਨ ਸਕੀਮ ਦੀ। ਬੜੇ ਮੁਲਾਜ਼ਮਾਂ ਨੇ ਜਦੋਂ ਦੋ ਹਜ਼ਾਰ ਬਾਈ ਦੇ ਵਿੱਚ
ਮੇਰਾ ਖਿਆਲ ਆਪਾਂ ਰਿਪੀਟ ਨਾ ਕਰੀਏ।
ਨਹੀਂ, ਮੈਂ ਰਿਪੀਟ ਨਹੀਂ ਕਰ ਰਿਹਾ ਜੀ, ਮੈਂ ਮੈਂ ਨਹੀਂ, ਨਵੀਂ ਮੈਂ, ਹਾਂਜੀ, ਨਹੀਂ, ਮੈਂ ਇੱਕ ਇਹਦੇ ਨਾਲ ਐਡ ਆਨ ਕਰਨ ਲੱਗਾ ਜੀ ਗੱਲ।
ਕੋਈ ਨਵੀਂ ਗੱਲ ਹੈ ਤਾਂ ਕਰ ਲਓ।
ਦੇਖੋ, ਉਸ ਸਮੇਂ ਮੁਲਾਜ਼ਮਾਂ ਨੇ ਨੱਬੇ ਪਰਸੈਂਟ ਵੋਟਾਂ ਜਿਹੜੀਆਂ ਟ੍ਰੈਜਰੀ ਬੈਂਚ ਨੂੰ ਪਾਈਆਂ ਔਰ ਗਵਰਨਮੈਂਟ ਬਣਾਈਆਂ, ਔਰ we are committed with the employees ਕਿ ਅਸੀਂ ਜਿਹੜੀ ਓਲਡ ਪੈਨਸ਼ਨ ਸਕੀਮ ਲਾਗੂ ਕਰਾਂਗੇ। ਔਰ ਉਹ ਕਾਈਂਡਲੀ ਉਸ ਚੀਜ਼ ਨੂੰ ਹਾਊਸ ਨੂੰ ਸਾਰੇ ਨੂੰ ਕਲੈਰੀਫਾਈ ਪੰਜਾਬ ਨੂੰ ਕਰਨਾ ਚਾਹੀਦਾ, ਮੁਲਾਜ਼ਮਾਂ ਨੂੰ, ਕਿ ਉਹ ਕਦੋਂ ਓਲਡ ਪੈਨਸ਼ਨ ਸਕੀਮ ਤਿੰਨ ਸਾਲ ਨਿਕਲ ਗਏ ਆ ਔਰ ਨੋਟੀਫਿਕੇਸ਼ਨ ਵੀ ਹੋ ਚੁੱਕਿਆ, ਉਹਨੂੰ ਕਦੋਂ ਤੱਕ ਲਾਗੂ ਕਰਕੇ ਗਰਾਊਂਡ ਦੇ ਉੱਤੇ ਕੀਤਾ ਜਾਊਗਾ। ਔਰ ਜਿਹੜਾ ਸਿਕਸ ਪੇ ਕਮਿਸ਼ਨ ਆ, ਉਹਦਾ ਵੀ ਜਿਹੜਾ ਬਕਾਇਆ ਉਹ ਵੀ ਅਜੇ ਪੈਂਡਿੰਗ ਆ। ਤੇ ਇਸ ਕਰਕੇ ਮੁਲਾਜ਼ਮ ਜਿਹੜੇ ਇਸ ਵਕਤ ਜਿਨ੍ਹਾਂ ਨੇ ਬੜੇ ਦਿਲ ਤੋਂ ਆਮ ਆਦਮੀ ਪਾਰਟੀ ਨੂੰ ਵੋਟਾਂ ਪਾ ਕੇ ਚੁਣਿਆ ਕਿ ਚੰਗੇ ਕੰਮ ਕਰਾਂਗੇ, ਹੋ ਸਕਦਾ ਸਾਡੇ ਕੋਲ ਕੋਤਾਹੀਆਂ ਹੋਈਆਂ, ਅਸੀਂ ਇੱਧਰ ਆਏ ਹਾਂ, ਪਰ ਮੈਂ ਇਸ ਕਰਕੇ ਇਸ ਹਾਊਸ 'ਚ ਅੱਗੇ ਵੀ ਕਹਿਣਾ ਹੁੰਦਾ ਕਿ ਜਿਹੜਾ ਬੰਦਾ ਟ੍ਰੈਜਰੀ ਬੈਂਚ ਤੇ ਬੈਠਾ, ਚਾਹੇ ਅਸੀਂ ਬੈਠੇ ਸੀ, ਅੱਜ ਤੁਸੀਂ ਬੈਠੇ ਹੋ, ਆਪੋਜੀਸ਼ਨ ਦਾ ਕੰਮ ਹੁੰਦਾ ਕਿ ਜਿਹੜੇ ਗਲਤ ਕੰਮ ਨੇ ਉਹਨਾਂ ਨੂੰ ਟੋਕਣਾ ਸਰਕਾਰ ਨੂੰ, ਤਾਂ ਜੋ ਸਿੱਧਾ ਕੰਮ ਕਰੇ ਤੇ ਪੰਜਾਬ ਦੇ ਲੋਕਾਂ ਦੀ ਸੇਵਾ ਚੰਗੇ ਢੰਗ ਨਾਲ ਅਸੀਂ ਸਾਰੇ ਇੱਕ ਸੌ ਸਤਾਰਾਂ ਬੰਦੇ ਰਲ ਕੇ ਕਰੀਏ। ਜਿੱਥੇ ਮੁਲਾਜ਼ਮਾਂ ਦਾ ਇਹ ਬੜਾ ਵੱਡਾ ਮਸਲਾ ਆ ਔਰ ਨਾਲ ਦੀ ਨਾਲ।